ਹਾਂਜੀ, ਚਲਿਏ।
ਗਰਾਊਂਡ ਕਢਾ ਲੈ ਕੁੱਤੇ ਨੂੰ।
ਹਾਂਜੀ, ਪਹੁੰਚੇ ਹੋਏ ਅੱਜ ਅਸੀਂ ਬਠਿੰਡਾ ਡੌਗ ਸੋਅ ਦੇ ਵਿੱਚ, ਜਿਹੜਾ ਪੁੱਡਾ ਦੇ ਗਰਾਊਂਡ ਵਿੱਚ ਹੋ ਰਿਹਾ ਹੈ ਨਾ, ਤੇ ਬਹੁਤ ਸਾਰੇ ਇੱਥੇ ਡੌਗ ਲੈ ਕੇ ਆਏ ਨੇ ਆਪਣੇ ਆਪਣੇ ਸੋਹਣੀ ਤੋਂ ਸੋਹਣੀ ਨਸਲਾਂ ਜਿਹੜੀਆਂ ਡੌਗ ਦੇ ਵਿੱਚ ਹੈਗੀਆਂ ਨੇ। ਤੇ ਮੈਂ ਹਸਕੀ ਦੇ ਡੌਗ ਬਹੁਤ ਦਿਖਾਏ ਨੇ ਆਪਣੇ ਚੈਨਲ ਦੇ ਉੱਤੇ, ਤਕਰੀਬਨ ਤੁਸੀਂ ਦੇਖਿਆ ਸਾਰਿਆਂ ਦੇ। ਅੱਜ ਮੈਨੂੰ ਕੁਝ ਵੱਖਰਾ ਲੱਗਿਆ, ਉਹ ਤੁਹਾਨੂੰ ਦਿਖਾ ਰਿਹਾ ਮੈਂ। ਹਸਕੀ ਬੁੱਲੀ ਕੋਟ ਦੇ ਵਿੱਚ ਇਧਰ ਸਾਹਿਬ ਖੜੇ ਨੇ, ਇਹਨਾਂ ਨਾਲ ਮੈਂ ਗੱਲਬਾਤ ਕਰਦਾ ਕਿੱਥੋਂ ਆਏ ਨੇ ਔਰ ਡੌਗ ਦਾ ਕੀ ਨਾਮ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਹੜੀ ਲਾਈਨ ਦਾ, ਕੀ ਗੱਲਬਾਤ ਹੈ। ਅੱਜ ਸਰ ਸਤਿ ਸ਼੍ਰੀ ਅਕਾਲ। ਹੋਰ ਜੀ, ਸਵਾਗਤ ਹੈ ਜੀ ਆਪਣੇ ਚੈਨਲ ਤੇ।
ਧੰਨਵਾਦ ਜੀ ਬਾਈ, ਬਹੁਤ ਬਹੁਤ ਧੰਨਵਾਦ। ਤੁਸੀਂ ਇਸ ਕਾਬਿਲ ਸਮਝਿਆ ਵੀ ਸਾਡੇ ਡੌਗ ਦੇ ਨਾਲ ਸਾਡੀ ਪਹਿਚਾਣ ਬਣਾ ਲਈ।
ਚਲੋ ਧੰਨਵਾਦ ਜੀ। ਤੇ ਆਪਾਂ ਕਿੱਥੋਂ ਆਏ ਪਹਿਲਾਂ ਤਾਂ ਦੱਸੋ, ਜਾਣਕਾਰੀ ਦਿਓ ਆਪਣੀ।
ਬਾਈ ਮੈਂ ਬਠਿੰਡੇ ਤੋਂ ਲੋਕਲ, ਅੱਜ ਬਠਿੰਡਾ ਦੇ ਵਿੱਚ ਸ਼ੋਅ ਹੋ ਰਿਹਾ।
ਜੀ, ਆਪਣਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਰਾਜ ਵਰਮਾ ਸਰ।
ਰਾਜ ਵਰਮਾ ਜੀ।
ਹਾਂਜੀ
ਹਾਂਜੀ ਵਰਮਾ ਜੀ, ਮੈਨੂੰ ਬਹੁਤ ਖੁਸ਼ੀ ਹੋਈ ਤੁਹਾਡਾ ਡੌਗ ਦੇਖ ਕੇ ਵੀ। ਦੇਖੋ ਇੱਕ ਚੀਜ਼ ਹੈਗੀ ਆ, ਬਾਕੀ ਬਹੁਤ ਲੋਕਾਂ ਕੋਲੇ ਡੌਗ ਹੁੰਦੇ ਨੇ, ਪਰ ਸ਼ਰਮਾ ਵਰਮਾ ਜੀ ਕੋਲੇ ਬਹੁਤ ਘੱਟ ਡੌਗ ਹੁੰਦੇ ਆ, ਮੈਨੂੰ ਮਾਫ ਕਰਿਓ ਨਾ।
ਬਿਲਕੁਲ ਬਿਲਕੁਲ।
ਤੇ ਪਰ ਜਿਹੜੇ ਡੌਗ ਵਰਮਾ ਜੀ ਕੋਲੇ ਹੈਗਾ, ਤੁਸੀਂ ਆਮ ਨਹੀਂ ਦੇਖਿਆ ਹੋਣਾ। ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਲਵਾਂਗੇ। ਦੇਖੋ ਕਿੰਨਾ ਪਿਆਰਾ ਡੌਗ ਆ, ਹੈਲਥ ਪੱਖੋਂ, ਸਟਰਕਚਰ ਪੱਖੋਂ, ਜਿਹੜਾ ਬੋਨ ਸਟਰਕਚਰ ਹੈ ਸਾਰਾ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕੱਲੀ ਕੱਲੀ ਗੱਲ ਆਪਾਂ ਸਾਂਝੀ ਤੁਹਾਡੇ ਨਾਲ ਕਰਦੇ ਹਾਂ। ਵਰਮਾ ਜੀ, ਪਹਿਲਾਂ ਤਾਂ ਇਹ ਦੱਸੋ ਕਿਹੜੀ ਲਾਈਨ ਦਾ ਡੌਗ ਹੈ, ਕਿਹੜੀ ਬਰੀਡ ਹੈ?
ਇਹਦੀ ਸਰ ਮੈਂ ਲਾਈਨ ਤਾਂ ਦੇਖੋ, ਮੈਂ ਵੀ ਤੁਹਾਨੂੰ ਗੱਪ ਮਾਰਦਾ ਵੀ ਇਹਦੀ ਪੇਪਰਾਂ 'ਚ ਹੀ ਲਿਖੀ ਹੋਈ ਹੈ, ਪਰ ਮੈਂ ਇਹ ਬੈਂਗਲੌਰ ਤੋਂ ਲਿਆ ਸੀ, ਥਾਈਲੈਂਡ ਇੰਪੋਰਟ ਹੈ ਇਹ।
ਓਕੇ ਜੀ,
ਹਾਂਜੀ, ਇੰਪੋਰਟ ਲਾਈਨ ਦਾ ਇਹ ਡਾਇਰੈਕਟ ਡੌਗ ਹੈ, ਇੰਪੋਰਟ ਹੋਇਆ ਸੀਗਾ ਤੇ ਬੈਂਗਲੌਰ ਆਇਆ ਸੀ, ਬੈਂਗਲੌਰ ਤੋਂ ਮੈਂ ਲਿਆ ਸੀ।
ਓਕੇ। ਅੱਛਾ, ਕਿੱਥੋਂ ਇੰਪੋਰਟ ਹੋਇਆ ਜੀ?
ਇਹ ਥਾਈਲੈਂਡ ਤੋਂ ਇੰਪੋਰਟ।
ਥਾਈਲੈਂਡ ਤੋਂ ਇੰਪੋਰਟ ਹੈ।
ਹਾਂਜੀ,
ਇੰਪੋਰਟ ਜਿਨ੍ਹਾਂ ਨੇ ਇੰਪੋਰਟ ਕਰਾਇਆ ਉਹਨਾਂ ਤੋਂ ਤੁਸੀਂ ਲਿਆ?
ਉਹਨਾਂ ਤੋਂ ਅਸੀਂ ਲਿਆ ਸੀ ਬੈਂਗਲੌਰ ਤੋਂ। ਹਾਂਜੀ, ਇਹਦੀ ਹੋ ਗਈ ਜੀ ਮੇਰੇ ਖਿਆਲ 'ਚ 3.5 4 ਸਾਲ ਦਾ ਹੋ ਗਿਆ।
ਕਿੰਨੀ ਏਜ ਹੋ ਗਈ ਇਹਦੀ? 4 ਸਾਲ ਦਾ ਹੋ ਗਿਆ।
ਹਾਂਜੀ,
ਤੁਸੀਂ ਕਿੰਨੇ ਚਿਰ ਤੋਂ ਹੈਂਡਲ ਕਰ ਰਹੇ ਹੋ?
ਮੈਂ ਸਰ ਇਹਨੂੰ 2 ਸਾਲ ਤੋਂ ਰੱਖ ਰਿਹਾ ਜੀ।
ਠੀਕ ਹੈ ਜੀ।
ਹਾਂਜੀ,
ਤੁਸੀਂ ਕਿੰਨੀ ਏਜ ਦਾ ਲਿਆ ਸੀ?
ਮੈਂ ਜਿਵੇਂ 2-2.5 ਸਾਲ ਦਾ ਲਿਆ ਸੀਗਾ ਜੀ।
ਠੀਕ ਹੈ ਜੀ।
ਹਾਂਜੀ
ਤੇ ਜ਼ਿਆਦਾਤਰ ਆਪਾਂ ਦੇਖਦੇ ਜਦੋਂ ਕੋਈ ਬੱਚਾ ਪਰਚੇਜ ਕਰਨਾ, ਕਿਸੇ ਨੇ ਘਰੇ ਪਾਲਣ ਵਾਸਤੇ ਰੱਖਣਾ, ਪੱਪੀ ਲੈਣਾ, ਉਹ ਸਭ ਤੋਂ ਛੋਟੀ ਸਾਈਜ਼ ਲੈਣੇ ਵੀ ਬੱਚਾ ਹੋਵੇ।
ਜੀ ਜੀ।
ਤੇ ਤੁਸੀਂ 2 ਸਾਲ ਦਾ ਲਿਆ ਤਕਰੀਬਨ, ਉਹ ਤੁਸੀਂ ਕੀ ਦੇਖਿਆ ਚ?
ਦੇਖਿਆ ਸਰ ਐ ਹੋਇਆ ਵੀ ਇਹਨਾਂ ਨੂੰ ਨਾ ਕਿਸੇ ਕਾਰਨ ਨਾ ਥੋੜਾ ਦਿਮਾਗ ਨਾ ਸਟ੍ਰੈਸ 'ਤੇ ਚਲਾ ਗਿਆ ਸੀਗਾ।
ਜੀ
ਮੈਂ ਮੇਰੇ ਕਿਸੇ ਦੋਸਤ ਨਾਲ, ਡਾਕਟਰ ਨਾਲ ਗੱਲ ਕੀਤੀ ਵੀ ਐਂ ਕਰਕੇ ਨਾ ਥੋੜਾ ਜਿਹਾ ਪ੍ਰੈਸ਼ਰ ਲੱਭਦਾ ਗਾ ਵੀ ਦਿਮਾਗ 'ਤੇ ਪ੍ਰੈਸ਼ਰ ਜਿਹਾ ਲੱਗਦਾ ਗਾ।
ਹਾਂ
ਉਹ ਕਹਿੰਦਾ ਕੋਈ ਗੱਲ ਨਹੀਂ, ਜਿਹੜੀ ਚੀਜ਼ ਤੋਂ ਖੁਸ਼ੀ ਮਿਲਦੀ ਹੈ ਨਾ ਉਹ ਚੀਜ਼ ਕਰੋ ਤੁਸੀਂ। ਮੈਂ ਕਿਹਾ ਖੁਸ਼ੀ ਮਤਲਬ ਉਹ ਕਿਵੇਂ ਲੱਭੀ ਜਾਣੀ ਹੈ? ਕਹਿੰਦਾ ਅੱਖ ਬੰਦ ਕਰਕੇ ਦੇਖੋ ਜਾਂ ਕੁਛ, ਹਾਂ ਕੀ ਦਿਖਦਾ, ਕੀ ਵਧੀਆ ਲੱਗਦਾ।
ਕੀ ਦੇਖਦਾ?
ਤਾਂ ਮੈਂ ਜਦੋਂ ਅੱਖ ਬੰਦ ਕਰਕੇ ਦੇਖਦਾ ਮੈਨੂੰ ਕੁੱਤਾ ਹੀ ਦਿਖਦਾ ਸੀਗਾ। ਛੋਟਾ ਹੁੰਦਾ ਮੈਂ ਸਕੂਲ ਟਾਈਮ ਤੋਂ ਕੁੱਤੇ ਰੱਖਦਾ ਆ ਰਿਹਾ, ਪਰ ਉਹ ਕਿਸੇ ਨਸਲ ਦੇ ਨਹੀਂ ਹੁੰਦੇ ਸੀਗੇ, ਗਲੀ ਗੁਆਂਢ 'ਚ ਚੱਕ ਕੇ ਕੁੱਤੇ ਉਹ ਰੱਖ ਲੈਂਦੇ ਸੀਗੇ।
ਠੀਕ ਹੈ ਜੀ।
ਮੈਂ ਫਿਰ ਮੇਰੇ ਕਿਸੇ ਦੋਸਤ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਇਹ ਬੈਂਗਲੌਰ ਤੋਂ ਲੱਭ ਕੇ ਦਿੱਤਾ। ਜਦੋਂ ਲੱਭ ਕੇ ਦਿੱਤਾ ਫਿਰ ਇਹ ਘਰੇ ਆਇਆ।
ਜੀ,
ਜਿਸ ਦਿਨ ਇਹ ਘਰੇ ਆਇਆ ਉਸੇ ਦਿਨ ਤੋਂ ਤੁਸੀਂ ਐਂ ਲਾ ਲਓ ਵੀ ਇਹਦੇ ਨਾਲ ਪੂਰੀ ਦੋਸਤੀ ਹੈ।
ਪੂਰਾ ਫਰੈਂਡ ਬਣ ਗਿਆ
ਤੇ ਹਾਂ, ਤੇ ਇਹਨੂੰ ਮੈਂ ਆਪਣੀ ਸੱਜੀ ਬਾਂਹ ਕਹਿੰਦਾ ਗਾ। ਮੇਰੀ ਵਾਈਫ ਨੂੰ ਵੀ ਪਤਾ, ਮੇਰੀ ਵਾਈਫ ਵੀ ਇਹੀ ਕਹਿੰਦੀ ਆ ਵੀ ਇਹ ਤਾਂ ਸੱਜੀ ਬਾਂਹ ਹੈ।
ਜੀ।
ਮੈਂ ਇਹਨੂੰ ਕਹਿੰਦਾ ਮੇਰੀ ਸੱਜੀ ਬਾਂਹ ਹੈ ਇਹ ਜੀ।
ਜੀ, ਠੀਕ ਹੈ। ਤੇ ਕਿੱਦਾਂ ਦਾ ਸੁਭਾਅ ਹੈ?
ਇਹ ਤਾਂ ਸੁਭਾਅ ਸਰ, ਮੈਂ ਆਹ ਜੱਫੀ ਪਾ ਰਿਹਾ ਜੀ, ਆਹ ਸੁਭਾਅ ਇਹਦਾ। ਇਹਨੇ ਨਾ ਤਾਂ ਫਾਲਤੂ ਭੌਂਕਣਾ ਨਾ ਕੁਛ। ਜੇ ਕੇਸ 'ਚ ਇਹ ਜਾਂ ਘਰੇ ਅੰਦਰ ਬੰਦ ਹੈ, ਕੋਈ ਗੇਟ ਲੱਗਿਆ ਹੈਗਾ ਜਾਂ ਛੱਤ 'ਤੇ ਹੈ, ਤਾਂ ਇਹਨੇ ਜਿਵੇਂ ਹਸਕੀ ਕਰਦੇ ਨਾ ਵੀ ਭੇੜੀਏ ਜਿਵੇਂ ਲੰਮੀ ਹੂਕ ਦਿੰਦੇ ਆ, ਤਾਂ ਉਸੇ ਟਾਈਪ ਦੀ ਹੂਕ ਦੇਣੀ ਆ।
ਤੂੰ ਕਰਦੇ ਆ,
ਕੀ ਹੁੰਦਾ ਗਾ, ਹਸਕੀ ਨੂੰ ਨਾ ਲੋਕ ਇਹ ਕਹਿੰਦੇ ਵੀ ਹਸਕੀ ਰੋਂਦਾ ਗਾ, ਪਰ ਉਹ ਰੋਂਦਾ ਨਹੀਂ ਗਾ, ਹਸਕੀ ਦੀ ਉਹ ਲੈਂਗੁਏਜ ਹੈ।
ਉਹ ਆਪਣੀ ਲੈਂਗੁਏਜ,
ਹਰ ਡੌਗ ਦੀ ਆਪਣੀ ਇੱਕ ਲੈਂਗੁਏਜ ਹੈ, ਕਿਸੇ ਦੀ ਮੋਟੀ ਲੈਂਗੁਏਜ, ਕਿਸੇ ਦੀ ਪਤਲੀ।
ਹਾਂ,
ਇਹ ਆਪਣੀ ਲੈਂਗੁਏਜ ਦੇ ਵਿੱਚ ਇਹ ਉਸ ਟਾਈਮ ਕਹਿਣਾ ਚਾਹੁੰਦਾ ਗਾ ਵੀ ਮੈਂ ਫਰੈਸ਼ ਹੋਣਾ ਗਾ, ਹੈ ਨਾ।
ਉਸ ਤਰੀਕੇ ਨਾਲ ਹੀ ਬੁਲਾਉਂਦਾ, ਕੀ ਕਹਿਣਾ ਚਾਹੁੰਦਾ।
ਤਾਂ ਫਿਰ ਜਦੋਂ ਇਹਨੂੰ ਕੱਢਦੇ ਆ, ਬਸ ਉਹੀ ਟਾਈਮ ਹੈ ਜਦੋਂ ਇਹ ਮਾੜਾ ਜਿਹਾ ਹੂਕ ਦਿੰਦਾ ਗਾ। ਸਾਰਾ ਦਿਨ ਇਹ ਭਾਵੇਂ ਕਮਰੇ 'ਚ ਰਹੂਗਾ ਤਾਂ ਕੋਈ ਸੋਫੇ 'ਤੇ ਨਹੀਂ, ਕੋਈ ਬੈੱਡ 'ਤੇ ਨਹੀਂ ਰਹਿੰਦਾ ਇਹ। ਤਾਂ ਆਪਣੀ ਜਗ੍ਹਾ 'ਤੇ ਬਹਿਣਾ, ਆਰਾਮ ਨਾਲ ਖਾਣਾ। ਤਾਂ ਖਾਣ ਦਾ ਬਸ ਇੰਨਾ ਕੁ ਆ ਵੀ ਜੇ ਇਹਨੂੰ ਪਸੰਦ ਹੈ ਕੋਈ ਚੀਜ਼ ਤਾਂ ਖਾ ਲਈ, ਨਹੀਂ ਤਾਂ ਇਹਦੇ ਕੋਲ ਰੱਖ ਤੇ ਹੀ। ਤਾਂ ਇੱਕ ਟਾਈਮ ਦੀ ਡਾਈਟ ਲੈਂਦਾ ਕਦੇ, ਜੇ ਦੋ ਟਾਈਮ ਦੀ ਡਾਈਟ ਦਿੰਦੇ ਆ ਤਾਂ ਬਹੁਤ ਨਖਰਾ ਕਰੇ।
ਇਹ ਜਿਹੜਾ ਅਦਰ ਪਰਸਨ ਤੁਹਾਡੇ ਕੋਲ ਕੋਈ ਆਉਂਦਾ, ਘਰ ਆਉਂਦਾ ਨਾ, ਕੋਈ ਮਿਲਣ ਵਾਸਤੇ ਆਉਂਦਾ, ਉਦੋਂ ਕੀ ਰਿਐਕਟ ਹੁੰਦਾ ਇਹਦਾ?
ਥੋੜ੍ਹਾ ਜਿਹਾ ਅਲਰਟ ਹੁੰਦਾ ਗਾ ਕੰਨਾਂ ਤੋਂ ਸਿਰਫ, ਪਰ ਉਹਨੂੰ ਭੌਂਕਦਾ ਨਹੀਂ ਗਾ।
ਮਤਲਬ ਐ ਨਹੀਂ ਪਰੇਸ਼ਾਨ ਨਹੀਂ ਕਰਦਾ
ਹਾਂ, ਪਰੇਸ਼ਾਨ ਨਹੀਂ ਕਰਦਾ ਜੀ, ਨਾ ਕੋਈ ਜਿਵੇਂ ਕਹਿ ਦਈਏ ਵੀ ਰਾਖੀ ਆ ਕੋਈ ਇਹਦੀ, ਨਾ ਤਾਂ ਇਹ ਰਾਖੀ ਕਰਦਾ ਗਾ। ਬਸ ਇਹ ਲਾ ਲਓ ਵੀ ਮੇਰੇ ਦਿਲ ਨੂੰ ਲੱਗਦਾ ਇਹ ਤਾਂ ਮੇਰੇ ਕੋਲ।
ਤੁਹਾਡੇ ਕੋਲ?
ਹਾਂਜੀ
ਮਤਲਬ ਸਭ ਤੋਂ ਜ਼ਿਆਦਾ ਨੇੜਤਾ ਤੁਹਾਡੇ ਨਾਲ ਹੈ ਜੀ।
ਹਾਂਜੀ।
ਬਾਕੀ ਫੈਮਿਲੀ ਨਾਲ ਕਿੱਦਾਂ ਰਹਿੰਦਾ ਹੈ?
ਬਾਕੀ ਫੈਮਿਲੀ ਵਾਲੇ ਵਧੀਆ ਜੀ। ਮੇਰੀ ਬੇਟੀ 9 ਸਾਲ ਦੀ ਸੀਗੀ ਜਦੋਂ ਇਹ ਆਇਆ ਸੀਗਾ, ਤਾਂ ਉਹ ਕਿਸੇ ਵੀ ਡੌਗ ਨੂੰ, ਮੈਂ ਕਲਚਰ ਪੰਪ ਵੀ ਛੋਟਾ ਜਿਹਾ ਲੈ ਕੇ ਆਇਆ ਸੀਗਾ, ਉਹਨੂੰ ਵੀ ਨਹੀਂ ਹੱਥ ਲਾ ਸਕਦੀ ਉਹ ਕੁੱਤਾ। ਤੇ ਇਹਨੂੰ ਉਹ ਇਹਦੇ ਵਾਲ ਬਾਣੇ ਆ ਜਾਂ ਇਹਦੀਆਂ ਕੋਈ ਕਈ ਵਾਰੀ ਗੁੱਤਾਂ ਕਰਨ ਲੱਗ ਜੂਗੀ, ਐ ਵਾਲ ਇਹਦੇ ਬਹੁਤ ਵੱਡੇ ਵਾਲ ਆ, ਤਾਂ ਇਹਦੇ ਨਾਲ ਉਹ ਖੇਡਦੀ ਆ। ਕਦੇ ਇਹਦੇ ਸਿਰ ਹਿਲਾਤਾ, ਕਦੇ ਕੰਨ ਕਰਤਾ, ਕਦੇ ਟਾਇਰ ਲਾਤਾ, ਤਾਂ ਉਹ ਇਹਦੇ ਨਾਲ ਖੇਡਦੀ ਰਹਿੰਦੀ ਆ। ਇੱਕ ਵਾਰੀ ਮੈਂ ਨਾ ਡੌਗ ਵੈਸੇ ਹੀ ਮੈਂ ਕਿਸੇ ਨੂੰ, ਕੋਈ ਕਹਿੰਦਾ ਮੈਂ ਘੁਮਾ ਲਿਆ, ਮੈਂ ਘੁਮਾ ਲਿਆ, ਉਹ ਲੈ ਗਿਆ। ਬੇਟੀ ਸਕੂਲੋਂ ਆਈ, ਮੈਂ ਉਹਨੂੰ ਕਹਿ ਤਾ, ਮੈਂ ਕਹਿੰਦੀ ਸ਼ੈਡੋ, ਮੈਂ ਕਿਹਾ ਸ਼ੈਡੋ ਤਾਂ ਵੇਚਤਾ। ਉਹ ਇੰਨੀ ਦੇਰ ਚ ਰੋਣ ਲੱਗ ਗਈ। ਮੈਂ ਕਿਹਾ ਬੇਟੇ ਨਹੀਂ ਵੇਚਿਆ ਨੀਗਾ। ਤਾਂ ਉਸ ਦਿਨ ਮੈਂ ਸੋਚਿਆ ਸੀਗਾ ਵੀ ਇਹ ਨਹੀਂ ਦੇਣਾ ਗਾ, ਬਾਕੀ ਕੋਈ ਡੌਗ ਹੋਰ ਆਂਦਾ ਗਿਆ ਉਹਦਾ ਉਹ ਕੋਈ ਨੀਗਾ, ਪਰ ਇਹ ਨਹੀਂ ਦੇਣਾ। ਇਹ ਵਿਚਾਰਾ ਜਿਹੜਾ ਹੈਗਾ ਗਾ ਬਹੁਤ ਫੈਮਿਲੀ ਦਾ ਬਹੁਤ ਪਿਆਰ ਕਰਦਾ
ਤੁਹਾਡੇ ਨਾਲ ਇਹਦਾ ਪਿਆਰ ਵੀ ਪੈ ਗਿਆ, ਫੈਮਿਲੀ ਮੈਂਬਰ ਬਣ ਗਿਆ ਇਹ ਇਹਦਾ, ਤਾਂ ਹੀ ਇਹਦਾ ਪਿਆ ਜੀ।
ਪਿਆਰ ਪੈ ਗਿਆ ਜੀ। ਇਹਦਾ ਤਾਂ ਪਤਾ ਨਹੀਂ, ਇਹ ਸਾਡਾ ਪਤਾ, ਇਹਦਾ ਤਾਂ ਪਤਾ ਨਹੀਂ। ਹਾਂ
ਕੋਈ ਵੀ ਚੀਜ਼ ਆਪਾਂ ਕਿਸੇ ਨੂੰ ਪਿਆਰ ਕਰਦੇ ਹਾਂ, ਅਗਲਾ ਆਪਾਂ ਨੂੰ ਵੀ ਜਤਾਉਂਦਾ ਉਹ।
ਜੀ ਜੀ ਬਿਲਕੁਲ
ਤੇ ਇਹ ਤਾਂ ਹੋ ਗਈ ਜੀ ਇਹਦੀ ਤੁਹਾਡਾ ਨੇਚਰ ਤੇ ਇਹਦਾ ਪਿਆਰ ਦੀ ਗੱਲਬਾਤ ਹੋ ਗਈ ਨਾ। ਹੁਣ ਥੋੜੀ ਗੱਲਬਾਤ ਕਰਦੇ ਹਾਂ ਇਹਦੀ ਡਾਈਟ ਕੀ ਲੈਂਦਾ
ਜੀ। ਇੱਕ ਨਾ ਮੈਂ ਹੋਰ ਕਹਿਣਾ ਚਾਹੁੰਦਾ ਗਾ ਵੀ ਜਿਵੇਂ ਨਾ ਇੱਕ ਤੁਹਾਡਾ ਸਵਾਲ ਮੈਂ ਕਰ ਦਾਂਗਾ ਵੀ ਇਹ ਅਗਲੇ ਨੇ ਕਿਉਂ ਵੇਚਿਆ। ਮੈਨੂੰ ਬਹੁਤ ਕਹਿਣਗੇ ਇਸ 'ਚ ਨਾ ਕੁੱਤੇ 'ਚ ਕੋਈ ਨੁਕਸ ਹੋਊਗਾ। ਮੈਨੂੰ ਬਹੁਤ ਕਹਿੰਦੇ ਜਦੋਂ ਆਇਆ ਸੀਗਾ, ਕੁੱਤੇ 'ਚ ਕੋਈ ਨੁਕਸ ਹੈ, ਇਹ ਤਾਂ ਅਗਲੇ ਨੇ ਵੇਚਤਾ, ਪਾਗਲ ਥੋੜ੍ਹੀ ਸੀ ਅਗਲੇ ਨੇ ਵੇਚਤਾ। ਐਕਚੁਅਲੀ ਕੀ ਹੁੰਦਾ ਨਾ, ਹਸਕੀ ਦੇ ਮਗਰ ਨਾ ਹਸਕੀ ਦੀ ਬਾਕੀ ਕੁਆਲਿਟੀ ਨਹੀਂ ਦੇਖਦੇਗੇ। ਹਾਂ, ਝਾਲਰ ਨਹੀਂ ਦੇਖਦੇ, ਵਾਲ ਨਹੀਂ ਦੇਖਦੇ, ਨੇਚਰ ਨਹੀਂ ਦੇਖਦੇ, ਹੈੱਡ ਨਹੀਂ ਦੇਖਦੇ, ਬੋਨ ਸਾਈਜ਼ ਨਹੀਂ ਦੇਖਦੇ, ਸਿਰਫ ਅੱਖਾਂ ਦੇਖਦੇ ਆ।
ਜੀ? ਇਹ ਨੀਲੇ ਹੋਣੀ ਤੇ
ਹਾਂ, ਨੀਲੀਆਂ ਅੱਖਾਂ ਵਾਲਾ ਕੁੱਤਾ ਲੈਣਾ ਗਾ। ਉਹ ਨੀਲੀਆਂ ਅੱਖਾਂ ਵਾਲੇ ਕੁੱਤੇ ਦੀ ਭਾਵੇਂ ਪਸਲੀਆਂ ਦਿਖਦੀਆਂ ਹੋਣ, ਉਹਦੇ ਵਾਲ ਨਾ ਹੋਵੇ, ਪਰ ਉਹ ਨੀਲੀ ਅੱਖਾਂ ਵਾਲੇ ਦੇ ਪੈਣਗੇ ਪਿੱਛੇ। ਤਾਂ ਮੈਂ ਕਿਹਾ ਯਾਰ ਇਹਦੀਆਂ ਨਾ ਅੱਖਾਂ ਜੇ ਬਲੈਕ ਹੈ ਤਾਂਹੀਓ ਇਹ ਕਿਸਮਤ ਦਾ ਮੇਰੇ ਕੋਲ ਹੈ।
ਜੇ ਇਹ ਬਲੂ ਆਈਜ਼ ਦਾ ਹੁੰਦਾ ਤਾਂ ਅਗਲੇ ਨੇ ਵੇਚਣਾ ਨਹੀਂ ਸੀਗਾ, ਮੇਰੇ ਕੋਲ ਆਉਣਾ ਨਹੀਂ ਸੀਗਾ।
ਤੁਸੀਂ ਉਹਦੇ ਕੋਲੇ ਆਉਣਾ, ਵੇਚਣਾ ਨਹੀਂ, ਮੇਰੇ ਕੋਲੇ ਆਉਣਾ ਨਹੀਂ।
ਤੇ ਇਹ ਤਾਂ ਮੇਰੀ ਕਿਸਮਤ ਦਾ ਬਲੈਕ ਦਾ ਹੈ। ਤੇ ਇਹਦਾ ਸਟੱਡ ਦਾ ਜੀ ਵੀ ਪੂਰਾ ਜਿੰਨੇ ਵੀ ਬੱਚੇ ਆ, ਇੱਥੇ ਇੱਕ ਬੱਚਾ ਤੁਰਿਆ ਫਿਰਦਾ ਹੋਰ, ਬਿਲਕੁਲ ਸੇਮ ਆ, ਦੇਖ ਕੇ ਤੁਹਾਨੂੰ ਪਤਾ ਲੱਗ ਜੂ ਵੀ ਸ਼ੈੱਡ ਦਾ ਬੱਚਾ ਇਹ। ਤੇ ਸਾਰੇ ਬੱਚੇ ਤਕਰੀਬਨ ਬਲੂ ਆਈਜ਼ ਦੇ ਹੁੰਦੇ ਆ। ਔਡ ਆਈਜ਼ ਦਾ ਆਣਾ ਜਾਂ ਕੋਈ ਬਲੂ ਆਈਜ਼ ਦਾ ਆਣਾ, ਉਹ ਕਿਸੇ ਵੀ ਬਲੱਡ ਲਾਈਨ 'ਚ ਆ।
ਇਹ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਲੋਕ ਛੋਟੇ ਪੱਪੀ ਖਰੀਦਦੇ ਨੇ, ਤੁਸੀਂ ਵੱਡਾ ਹੀ ਕਿਉਂ ਖਰੀਦਦੇ? ਮੈਂ ਤੁਹਾਨੂੰ ਤਾਂ ਕਿਹਾ ਸੀ ਵੀ ਕੀ ਦੇਖਿਆ ਤੁਸੀਂ ਇਹਦੇ 'ਚ, ਇਹ ਗੱਲ ਸੀ ਉਹ।
ਵੱਡਾ, ਹਾਂ, ਵੱਡਾ ਸਰ ਬਸ ਆਹੀ ਸੀਗਾ ਵੀ ਮੈਨੂੰ, ਹਾਂ, ਮੈਨੂੰ ਇਹਦਾ ਫਰ, ਇਹਦੀ ਕੁਆਲਿਟੀ, ਇਹਦਾ ਹੈੱਡ, ਮੈਂ ਇੱਕ ਸਰ ਵੀਡੀਓ 'ਚ ਦੇਖਿਆ ਸੀਗਾ, 7 ਸੈਕਿੰਡ ਦਾ ਕਲਿੱਪ ਸੀਗਾ ਜਿਹਨੂੰ ਮੈਂ ਦੇਖ ਕੇ ਪਰਚੇਜ਼ ਕਰ ਜੀ।
ਤੁਹਾਨੂੰ ਫਰ ਵਧੀਆ ਲੱਗਿਆ ਇਹਦਾ ਇਹ ਸਟਰਕਚਰ? ਠੀਕ ਹੈ, ਠੀਕ ਹੈ। ਤੇ ਹੁਣ ਆਪਾਂ ਡਾਈਟ ਦੀ ਗੱਲ ਕਰਦੇ ਸੀਗੇ, ਉਹ ਮਤਲਬ ਕੀ ਦੇ ਰਹੇ ਹੋ ਉਹਨੂੰ?
ਹਾਂ, ਡਾਈਟ ਦੇ ਵਿੱਚ ਸਰ ਇਹਦੀ ਜਿਵੇਂ ਇਹਦੀ ਨਾ ਤਿੰਨ ਫੀਡ ਮੇਰੇ ਕੋਲ ਹਰਦਮ ਰਹਿੰਦੀ ਆ, ਵੀ ਇਹਦੇ ਨਖਰੇ ਤੇ ਹੀ ਰਹਿੰਦੀ ਆ ਇਕੱਲੇ ਦੇ।
ਓਕੇ ਓਕੇ
ਰਾਇਲ ਕੈਨਨ ਹੈ, ਕੈਨਨ ਕ੍ਰੀਕ ਹੈ ਤੇ ਇੱਕ ਆਹ ਸੁਪਰ ਕੋਡ ਹੈ ਜੀ।
ਓਕੇ,
ਇਹ ਤਿੰਨ ਫੀਡ ਜਿਹੜੀ ਹੈ ਮੇਰੇ ਕੋਲ ਤਕਰੀਬਨ ਰਹਿੰਦੀ ਆ। ਬਾਕੀ ਮੈਂ ਫੂਡ ਜਿਹੜਾ ਬਦਲ ਬਦਲ ਕੇ ਪਾ ਦਾਂਗਾ ਹਰ ਜਦੋਂ ਖਤਮ ਹੋ ਜਾਂਦਾ ਗਾ ਫੂਡ, ਤਾਂ ਇਹਨੂੰ ਮੈਂ ਥੋੜੇ ਕੁ ਦਾਣੇ ਰੱਖ ਦਾਂਗਾ ਵੀ ਸਾਹਿਬ ਤੁਸੀਂ ਕਿਹੜਾ ਖਾਓਗੇ, ਤੇ ਜਿਹੜਾ ਸਾਹਿਬ ਨੂੰ ਪਸੰਦ ਹੁੰਦਾ ਉਹ ਫਿਰ ਦੇ ਦਈਦਾ ਗਾ।
ਟਾਈਮ ਦੇ ਹਿਸਾਬ ਨਾਲ। ਠੀਕ ਹੈ, ਇੱਕੋ ਹੀ ਨਹੀਂ ਦੇ ਰਹੇ, ਉਹ ਖਾ ਲੈਂਦਾ, ਨਖਰੇ ਕਰਦਾ ਪੂਰੇ।
ਨਖਰੇ ਬਾਹਲੇ ਹੈ ਜੀ, ਨਖਰੇ ਬਾਹਲੇ ਹੈ। ਤੇ ਇਹਦਾ ਹਫਤੇ ਦੇ ਵਿੱਚ ਜਿਵੇਂ ਅੰਜੀਰ ਹੋ ਗਈ, ਬਦਾਮ ਹੋ ਗਿਆ, ਦਾਖਾਂ ਹੋ ਗਈਆਂ, ਉਹ ਭਿਉਂ ਕੇ ਰੱਖਦਾ ਮੈਂ ਤੇ ਉਹ ਇਹ ਡਾਈਟ ਦੇ ਵਿੱਚ ਲੈਂਦਾ ਗਾ, ਭਾਵੇਂ ਗ੍ਰਾਈਂਡ ਕਰਕੇ ਦੇਵਾਂ। ਇਹ ਜੇ ਹੈ ਵੀ ਕੋਈ ਫੇਸਬੁੱਕ ਤੇ ਗੱਪ ਨਹੀਂ ਮਾਰ ਰਿਹਾ ਮੈਂ, ਇਹਦੇ ਇੰਸਟਾਗ੍ਰਾਮ ਪੇਜ ਜਿਹੜਾ ਹੈਗਾ ਉਹਦੇ ਉੱਪਰ ਉਹਦੀ ਵੀਡੀਓ ਵੀ ਪਈ ਆ। ਇਹਦਾ ਨਾਰੀਅਲ ਪਾਣੀ ਗਰਮੀਆਂ ਦੇ ਵਿੱਚ ਇੰਨੇ ਨਾਰੀਅਲ ਖਾਣਾ, ਤੇ ਉਹ ਸਾਰਾ ਕੁਝ ਇਹਦੇ ਨਖਰੇ ਤੇ ਡਿਪੈਂਡ ਹੈ ਤੇ ਸਾਡੇ ਸ਼ੌਂਕ ਤੇ ਡਿਪੈਂਡ ਹੈ।
ਬਿਲਕੁਲ ਬਿਲਕੁਲ। ਤੇ ਦੂਜੀ ਗੱਲ ਹੈ ਕਿ ਜਿਹਦਾ ਕੋਟ ਦੀ ਕੇਅਰ ਕਿੱਦਾਂ ਕਰਦੇ ਕੋਟ?
ਕੋਟ ਦੀ ਕੇਅਰ ਨਾ ਜੀ, ਹਸਕੀ ਦਾ ਨਾ ਤਕਰੀਬਨ ਹੀ ਕੀ ਕਰਦੇ ਆ ਲੋਕ, ਜਿਹੜੇ ਲੌਂਗ ਕੋਟ ਰੱਖਣ ਦੇ ਸ਼ੌਕੀਨ ਆ, ਉਹਨਾਂ ਟ੍ਰਿਮਿੰਗ ਕਰ ਦਿੰਦੇ ਆ।
ਓਕੇ,
ਟ੍ਰਿਮਿੰਗ ਕਰਕੇ ਇਸ ਕੁਆਲਿਟੀ ਦਾ ਡੌਗ ਦੁਬਾਰਾ ਤਿਆਰ ਕਰਨਾ ਇੱਕੋ ਹੀ ਸੀਜ਼ਨ ਦੇ ਵਿੱਚ, ਇੱਕੋ ਹੀ ਸਾਲ ਦੇ ਵਿੱਚ, ਸਾਲ 'ਚ ਵੀ ਕਿਉਂ, 6 ਮਹੀਨਿਆਂ ਦੇ ਵਿੱਚ ਪੋਸੀਬਲ ਹੀ ਹੈ ਨਹੀਂ।
ਇੱਧਰ ਦੀ ਕਰ ਲਿਓ ਬੱਚੇ ਨੂੰ। ਟ੍ਰਿਮ ਨਹੀਂ ਕਰਨਾ ਚਾਹੀਦਾ।
ਹਾਂ, ਟ੍ਰਿਮ ਨਹੀਂ ਕਰਨਾ। ਮੈਂ ਇਹਦਾ ਕਦੇ ਵੀ ਅੱਜ ਤੱਕ ਟ੍ਰਿਮ ਨਹੀਂ ਕੀਤਾ ਗਾ। ਇਹਨਾਂ ਦੀ ਸ਼ੈਡਿੰਗ ਜਿਹੜੀ ਹੈ ਆਪਣੇ ਆਪ ਹੁੰਦੀ ਹੈ, ਉਹਦੀ ਆਹ ਗੁੱਛੇ ਬਣ ਜਾਂਦੇ ਵਾਲਾਂ ਦੇ, ਜਿਵੇਂ ਮੈਂ ਤੁਹਾਨੂੰ ਦਿਖਾਵਾਂ, ਇਹ ਆ ਗੁੱਛਾ ਹੈ ਇਹ ਵਾਲਾਂ ਦਾ, ਇਹਦੇ ਦਰਦ ਨਹੀਂ ਆ, ਉਹ ਇਹ ਦਰਦ ਨਹੀਂ ਆ, ਗੁੱਛਾ ਵਾਲਾਂ ਦਾ, ਇਹ ਆਪਣੇ ਆਪ ਨਿਕਲੂਗੀ ਕੰਘੇ ਦੇ ਨਾਲ।
ਆ ਬਣਿਆ, ਇਹ ਨਿਕਲਦੀ ਆਪਣੇ ਆਪ।
ਇਹਦਾ ਡਰਾਇਰ ਵੱਜੂਗਾ। ਜਿਵੇਂ ਮੈਂ ਇਹਨੂੰ ਕੱਲ੍ਹ ਨਵਾਇਆ ਹੈਗਾ, ਇੱਥੇ ਲਿਆਉਣਾ ਇਹਨੂੰ ਮੈਂ ਨਵਾਇਆ, ਸ਼ੈਂਪੂ ਲਾਇਆ, 1 ਘੰਟਾ 2 ਘੰਟੇ ਲੱਗ ਜਾਂਦੇ ਆ।
ਚਲਾ
ਪਹਿਲਾਂ ਨਵਾਇਆ, ਫਿਰ ਇਹਦੇ ਡਰਾਇਰ ਕੀਤਾ, ਫਿਰ ਪਹਿਲਾਂ ਇਹਦੇ ਟਾਵਲ ਕੀਤਾ, ਫਿਰ ਇਹਦੇ ਡਰਾਇਰ ਕੀਤਾ, ਫਿਰ ਕੰਘਾ ਲਾਇਆ, ਫਿਰ ਇਹਦੇ ਸਿਰਮ ਲਾਇਆ, ਫਿਰ ਕਿਤੇ ਜਾ ਕੇ ਫਿਰ ਕੰਘਾ ਲਾਇਆ, ਤੇ ਅੱਜ ਆਉਂਦੇ ਹੋਏ ਇਕੱਲਾ ਫਿਰ ਡਰਾਇਰ ਲਾ ਕੇ। ਇੰਨੀ ਇਹਦੀ ਜਿਹੜੀ ਹੈ ਵੀ ਮੈਂ ਕੇਅਰ ਕਰਦਾ ਗਾ। ਇਹ ਨਹੀਂ ਗਾ ਵੀ ਕਿਤੇ ਡੀਮੋਟੀਵੇਟ ਹੋ ਜਾਣ ਜਿਹੜੇ ਹਸਕੀ ਰੱਖਣਾ ਚਾਹੁੰਦੇ, ਵੀ ਇੰਨੀ ਹੀ ਕੇਅਰ ਚਾਹੀਦੀ ਹੈ।
ਕੇਅਰ ਚਾਹੀਦੀ।
ਕੇਅਰ ਆਪਣੀ ਆਪਣੀ ਹੈ ਜੀ। ਸ਼ਿਡਜੂ ਹੁਣ ਲੋਕਾਂ ਨੇ ਰੱਖੇ ਆ, ਸ਼ਿਡਜੂ ਕਈ ਰੱਖਦੇ ਆ, ਉਹ ਗੁੱਤਾਂ ਕਰਕੇ ਰੱਖਦੇ ਆ, ਤੇ ਕਈ ਵਿਚਾਰਿਆਂ ਨੂੰ ਐ ਤੁਰੀ ਫਿਰਦੇ ਆ।
ਉਹ ਤਾਂ ਫਿਰ ਜਿੱਦਾਂ ਦਾ ਸ਼ੌਕ ਹੈ ਨਾ ਤੁਹਾਨੂੰ, ਉਦਾਂ ਦੀ ਕੇਅਰ ਕਰਨੀ ਜੋ ਤੁਸੀਂ ਭਾਲਦੇ ਹੋ
ਹਾਂ, ਜਿੰਨਾ ਟਾਈਮ ਤੁਸੀਂ ਦੇ ਸਕਦੇ ਹੋ, ਜਿੰਨਾ ਤੁਹਾਨੂੰ ਸ਼ੌਂਕ ਹੈ ਡੌਗ ਦੇ ਨਾਲ, ਉਨਾ ਹੀ ਕਰ ਸਕਦੇ। ਆਪਣੇ ਬੱਚਿਆਂ ਦਾ ਵੀ ਸ਼ੌਂਕ ਉਨਾ ਹੀ ਕਰਦੇ ਆ, ਇਹਨਾਂ ਦਾ ਵੀ।
ਉਹਨਾਂ।
ਜੀ।
ਤੇ ਇਹਦੀਆਂ ਮੀਟਿੰਗਾਂ ਕਿੰਨੀਆਂ ਕਰਵਾਤੀਆਂ ਤੁਸੀਂ?
ਮੀਟਿੰਗਾਂ ਦਾ ਕੋਈ ਹਿਸਾਬ ਨਹੀਂ ਹੈ ਜੀ, ਗਰਮੀ ਦੇ ਵਿੱਚ ਆਪਾਂ ਕਰਾਉਂਦੇ ਨਹੀਂਗੇ ਜੀ, ਵੀ ਡੌਗ ਔਖਾ ਨਹੀਂ ਚਾਹੀਦਾ ਗਾ ਆਪਾਂ ਨੂੰ। ਸਰਦੀ ਦੇ ਵਿੱਚ ਇਹਦੀ ਮੀਟਿੰਗ ਜਿਹੜੀ ਆ ਉਹ ਓਪਨ ਹੁੰਦੀ ਆ। ਹੁਣ ਇਹ ਤੋਂ ਹਜੇ ਫਿਲਹਾਲ ਜਿਹੜੀਆਂ ਹੈਗੀਆਂ ਇਸ ਸੀਜ਼ਨ ਦੀਆਂ ਆਹ ਸਰਦੀਆਂ ਹੁਣ ਸ਼ੁਰੂ ਹੋਣ ਲੱਗੀਆਂ, ਦੋ ਮੀਟਿੰਗਾਂ ਕਰਾਈਆਂ। ਇਹ ਤੋਂ ਬਾਅਦ ਜਿਹੜਾ ਹੈਗਾ ਇਹਨੇ ਚੱਲ ਪੈਣਾ ਗਾ ਤੇ ਫਿਰ ਮੀਟਿੰਗਾਂ ਹੀ ਮੀਟਿੰਗਾਂ। ਇਹਦਾ ਨਾਮ ਰਿਜ਼ਲਟ ਬਲੂ ਆਈ ਸੀ ਆ ਰਿਹਾ ਜੀ।
ਰਿਜ਼ਲਟ ਕੀ ਆ ਰਿਹਾ? ਬਲੂ ਆਈ ਦੇ ਵਿੱਚ ਆ ਰਿਹਾ।
ਹਾਂਜੀ, ਬੱਚਿਆਂ ਦਾ ਤਾਂ ਦੇਖੋ ਜੀ, ਇਹ ਤਾਂ ਬੰਦ ਮੁੱਠੀ ਆ, ਕਹਿੰਦੇ ਸੁੱਖ ਜਿਹੜੀ ਆ ਬੰਦ ਮੁੱਠੀ ਆ, ਤਾਂ ਉਹਦੇ ਵਿੱਚ ਕਿੰਨੇ ਵੀ ਹੋ ਸਕਦੇ।
ਬੱਚੇ ਕਿੰਨੇ ਪਾਉਂਦੇ? ਹਾਂਜੀ
ਮੈਂ ਇੱਕ ਵਾਰੀ ਦੱਸਦਾ ਤੁਹਾਨੂੰ, ਇੱਕ ਕਿਸੇ ਅਣਜਾਣ ਜਿਹੇ ਬੰਦੇ ਨੇ ਮੈਨੂੰ ਫੋਨ ਕਰ ਲਿਆ, ਕਹਿੰਦੇ ਜੀ ਹਸਕੀ ਦੀ ਨਾ ਮੀਟਿੰਗ ਕਰਾਉਣੀ ਹੈ।
ਜੀ।
ਮੈਂ ਕਿਹਾ ਕਰਾ ਦਿਓ ਜੀ। ਉਹ ਕਹਿੰਦੇ ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਗਾ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਤੁਸੀਂ ਦੇ ਆਇਓ। ਮੈਂ ਟ੍ਰੇਨਰ ਬੁਲਾ ਲਿਆ, ਉਹਨਾਂ ਕੋਲੇ ਫੀਮੇਲ ਸੀਗੀ ਤੇ ਮੀਟਿੰਗ ਕਰਾ ਲਈ, ਉਹਨਾਂ ਨੂੰ ਪੇਮੈਂਟ ਦੇ ਗਏ। ਬਾਅਦ 'ਚ ਮੇਰੇ ਉਹ ਇੰਨੇ ਫੋਨ ਕੁੱਤੇ ਉਹਨਾਂ ਨੇ, ਹੁਣ ਕੀ ਖਵਾਈਏ ਇਹਨੂੰ, ਕੀ ਕਰੀਏ। ਉਹਨਾਂ ਨੂੰ ਤਾਂ ਐਂ ਸੀਗਾ ਵੀ ਪੌੜੀਆਂ ਚੜ੍ਹ ਗਈ ਤਾਂ ਔਖੀ ਹੈ, ਜੇ ਭੱਜ ਲਈ ਤਾਂ ਔਖੀ ਆ। ਉਹ ਨਿੱਕੀ ਨਿੱਕੀ ਚੀਜ਼ ਪੁੱਛਦੇ ਸੀਗੇ। ਉਹਨਾਂ ਦੇ ਕਰਮਾਂ ਦੇ ਉਹਨੇ ਬੱਚੇ ਦਿੱਤੇ 11, 11 ਬੱਚੇ ਦਿੱਤੇ ਸੀ, 11 ਦੇ 11 ਮੇਲ ਤੇ ਬਲੂ ਆਈਜ਼। ਕੁਛ ਨਹੀਂ ਪਤਾ ਸੀ ਡੌਗ ਬਾਰੇ ਉਹਨਾਂ ਨੂੰ ਕੁਛ ਵੀ, ਤੇ ਮੈਂ ਹੀ ਸੌਦਾ ਕਰਾਇਆ ਜੀ। ਤੇ ਕਿਸੇ ਬੰਦੇ ਉਹ ਮੈਨੂੰ ਕਹਿੰਦੇ ਜੀ, ਉਹ ਜਦੋਂ ਵੱਡੇ ਹੋਏ ਥੋੜ੍ਹੇ ਜਿਹੇ, ਉਹ ਲੈਟਰਿਨ ਵਗੈਰਾ ਕਰਨ ਲੱਗ ਗਏ, ਉਹ ਕਹਿੰਦੇ ਜੀ ਦੇ ਦਿਓ ਬਸ ਹੁਣ ਤਾਂ ਦੇ ਦਿਓ। ਤੇ ਦੇ ਦੋ ਦੇ ਦੋ ਕਰਦੇ ਕਰਦੇ ਵੀ 15,000 ਰੁਪਏ ਦੇ ਹਿਸਾਬ ਨਾਲ ਬੱਚੇ ਦਿੱਤੇ ਮੇਰੇ ਸਾਰੇ। ਤੁਸੀਂ ਆਹ ਦੇਖੋ, ਇਹਦਾ ਜਿਹੜਾ ਬੱਚਾ ਹੈਗਾ ਜੀ, ਜਿਹੜਾ ਮੈਂ ਦਿੰਦਾ ਗਾ ਕੋਈ 25,000 ਦਾ, 30,000 ਦਾ, 35,000 ਦਾ, ਉਹ ਫੀਮੇਲ 'ਤੇ ਡਿਪੈਂਡ ਕਰਦਾ ਨਾਲ ਵੀ ਕਿੱਦਾਂ ਦੀ ਕੁਆਲਿਟੀ ਦੀ ਫੀਮੇਲ।
ਉਹਦਾ ਕੀ ਪ੍ਰਾਈਸ ਦਾ ਬੱਚਾ ਹੁੰਦਾ ਇਹਦਾ? ਕਿੱਦਾਂ ਦੀ ਕੁਆਲਿਟੀ ਹੈ?
ਮੇਰੇ ਕੋਲੇ ਆਪਦੇ ਕੋਲੇ ਇੱਕ ਫੀਮੇਲ ਘਰੇ ਰੱਖੀ ਹੋਈ ਆ, ਉਹ ਸੇਮ ਇਹਦੇ ਵਰਗੀ ਹੈ, ਤੇ ਉਹਦਾ ਜਦੋਂ ਜਦੋਂ ਵੀ ਉਹਦੀ ਡਿਲੀਵਰੀ ਹੁੰਦੀ ਆ ਤਾਂ ਉਹਦਾ ਜਿਹੜਾ ਪਾਪਾ ਮੈਂ ਤਿਆਰ ਕਰਕੇ ਆਪਣੇ ਹਿਸਾਬ ਨਾਲ ਇੱਕ ਬੱਚਾ ਹੋਰ ਤਿਆਰ ਕਰੀਏ ਨੇ, ਇੱਕ ਬੱਚਾ ਇੱਥੇ ਆਇਆ ਹੈਗਾ। ਤਾਂ ਹਾਂਜੀ,
ਪਹਿਲਾਂ ਤੁਸੀਂ ਇਹ ਰੱਖਿਆ ਨਾ, ਇਹ ਹੋਰ ਕੋਈ ਇਸ ਤੋਂ ਬਾਅਦ ਆਇਆ ਹੋਵੇ ਤੁਹਾਡੇ?
ਇਸ ਤੋਂ ਬਾਅਦ ਜੀ ਇੱਕ ਮੇਰੇ ਕੋਲ ਲੈਬਰੀ ਡੌਗ ਹੈ ਜੀ, ਉਹ ਵੀ ਸਟੱਡ ਜਿਹੜਾ ਹੈਗਾ ਬਿਲਕੁਲ ਤਿਆਰ ਹੈ, ਹੁਣ ਮੀਟਿੰਗ ਕਰ ਰਿਹਾ ਉਹ।
ਜੀ।
ਉਹ ਨੈਕਡ ਦਾ ਸਨ ਹੈ। ਉਸ ਤੋਂ ਬਾਅਦ ਮੈਂ ਇੱਕ ਰਿਚਰਡ ਬੋਰਡ ਦਾ ਡਾਇਰੈਕਟ ਸਨ ਹੁਣ ਜਰਮਨ ਸ਼ੈਫਰਡ ਬਲੈਕ ਲਿੱਤਾ ਗਾ।
ਜੈਡ ਬਲੈਕ
ਹਾਂਜੀ, ਜੈਡ ਬਲੈਕ ਜੀ, ਤਾਂ ਉਹ ਜਿਹੜਾ ਉਹ ਵੀ ਮੀਟਿੰਗ ਕਰਦਾ ਗਾ।
ਉਹ ਵੀ ਮੀਟਿੰਗ ਕਰਦਾ, ਬਾਹਰ ਮੀਟਿੰਗ ਦਿੰਦੇ ਹੋ?
ਹਾਂਜੀ, ਬਾਹਰ।
ਤੇ ਉਹਦਾ ਕੀ ਚਾਰਜ ਵਗੈਰਾ ਲੈਂਦੇ ਹੋ?
ਚਾਰਜ ਜਿਹੜਾ ਜਰਮਨ ਸ਼ੈਫਰਡ ਹੈ ਉਹਦਾ 20,000 ਰੁਪਏ ਰੱਖਿਆ ਜੀ, ਤੇ ਹਸਕੀ ਦਾ ਤੇ ਲੈਬਰੀ ਦਾ ਜਿਹੜਾ 15।
ਕਈ ਵਾਰੀ ਇਦਾਂ ਵੀ ਕਹਿੰਦੇ ਆ ਵੀ ਯਾਰ ਕਈ ਵਾਰੀ ਖਾਲੀ ਨਿਕਲ ਗਈ ਸਾਡੀ ਫੀਮੇਲ, ਇਦਾਂ ਦਾ ਤੁਹਾਡੇ ਕੋਲ ਕੋਈ ਆਇਆ ਹੋਵੇ, ਉਹ ਤੁਸੀਂ ਕੀ ਕਹਿੰਦੇ ਹੋ ਫਿਰ ਉਹਦੇ?
ਹਾਂਜੀ, ਵੈਸੇ ਤਾਂ ਦੇਖੋ ਜੀ ਖਾਲੀ ਨਿਕਲੀ ਦੀ ਨਾ, ਇਹ ਕੀ ਹੁੰਦਾ ਗਾ ਨਾ, ਜਾਂ ਤਾਂ ਫੀਮੇਲ 'ਚ ਨੁਕਸ ਹੁੰਦੀ ਆ। ਦੇਖੋ ਮੇਲ ਤਾਂ ਸੂੰਦਾ ਹੀ ਹੈ ਨਾ, ਜੇ ਮੇਲ ਸੂੰਦਾ ਗਾ ਤਾਂ ਫੀਮੇਲ ਦੇ ਜਾਂ ਤਾਂ ਨੁਕਸ ਹੈ, ਜਾਂ ਫਿਰ ਜਿਨ੍ਹਾਂ ਦੀ ਫੀਮੇਲ ਉਹਨੂੰ ਜਾਂ ਤਾਂ ਉਹਦਾ ਦਿਨ ਨਹੀਂ ਯਾਦ, ਜਾਂ ਉਹਦਾ ਪ੍ਰੋਸਟੋਨ ਨਹੀਂ ਕਰਾਉਂਦੇ ਲੋਕ, 500 ਰੁਪਏ ਇੱਕ ਟੈਸਟ ਹੁੰਦਾ ਗਾ, ਉਹ ਨਹੀਂ ਕਰਾਉਂਦੇ ਗੇ, ਤਾਂ ਉਹ ਅੰਦਾਜ਼ੇ ਨਾਲ ਹੀ ਮੀਟਿੰਗ ਕਰਾ ਲੈਂਦੇ ਆ। ਤਾਂ ਫਿਰ ਵੀ ਜੇ ਖਾਲੀ ਨਿਕਲ ਵੀ ਜਾਂਦੀ ਆ ਤਾਂ ਫਿਰ ਆਪਣਾ ਜਿਹੜਾ ਅਗਲੇ ਤੋਂ ਪੈਸੇ ਲਿੱਤੇ ਹੁੰਦੇ ਆ, ਤਾਂ ਨੈਕਸਟ ਟਾਈਮ ਜਦੋਂ ਉਹੀ ਫੀਮੇਲ ਜਦੋਂ ਹੀਟ 'ਚ ਆਉਂਦੀ ਆ ਤਾਂ ਉਸੇ ਫੀਸ 'ਤੇ ਸਿਰਫ ਟ੍ਰੇਨਰ ਦੀ ਫੀਸ ਲੱਗਦੀ ਹੈ ਜਿਹੜੀ 500 ਰੁਪਈਆ ਵਨ ਟਾਈਮ ਦਾ ਲੈਂਦਾ ਉਹ, ਤੇ ਉਹ ਟ੍ਰੇਨਰ ਨੂੰ ਦਵਾ ਕੇ ਆਪਾਂ ਮੀਟਿੰਗ।
ਉਸੇ ਫੀਸ ਤੇ ਕਰਦੇ ਉਹ ਲੈ।
ਉਹ ਅਗਲੀ ਵਾਰੀ ਪੈਸੇ ਨਹੀਂ ਲੈਂਦੇ।
ਮੰਨ ਲਓ ਇਸ ਟਾਈਮ ਤੁਹਾਡੇ ਕੋਲ ਬੱਚੇ ਹੈਗੇ?
ਨਹੀਂ ਸਰ, ਹਜੇ ਫੀਮੇਲ ਜਿਹੜੀਆਂ ਇਹਦੀਆਂ ਉਹ ਸੋਹਣੀਆਂ, ਕਿਉਂਕਿ ਆਪਾਂ ਕਿਤੋਂ ਵੀ ਬੱਚਾ ਚੱਕ ਕੇ ਸ਼ੈਡੋ ਦਾ ਬੱਚਾ ਕਹਿ ਕੇ ਆਪਾਂ ਸੇਲ ਨਹੀਂ ਕਰਦੇ ਹੈਗੇ। ਜਿਵੇਂ ਅੱਜ ਡੌਗ ਸ਼ੋਅ ਚੱਲ ਰਿਹਾ ਹੈਗਾ, ਡੌਗ ਸ਼ੋਅ 'ਚ ਹਸਕੀ ਬੱਚੇ ਆਏ ਹੋਏ ਆ, ਤਾਂ ਮੈਂ ਉਹਨਾਂ ਵਿੱਚੋਂ ਕੋਈ ਸੋਹਣਾ ਜਿਹਾ ਬੱਚਾ ਦੇਖ ਲਾਂ, ਤਾਂ ਸੋਹਣਾ ਜਿਹਾ ਬੱਚਾ ਦੇਖ ਕੇ ਮੈਂ ਸ਼ੈਡੋ ਦਾ ਨਾਮ ਲੈ ਕੇ ਸੇਲ ਕਰਦਾ ਕਿਸੇ ਨੂੰ, ਤਾਂ ਉਹ ਜਿਹੜਾ ਮੇਰਾ ਜ਼ਮੀਰ ਨੂੰ ਨਹੀਂ ਮੰਨਦਾ ਵੀ ਜਿਹੜਾ ਮੈਂ ਇਹਦਾ ਬੱਚਾ ਦੇਊਂਗਾ ਉਹਦਾ ਭਾਵੇਂ ਤੁਸੀਂ DNA 'ਚ ਟੈਸਟ ਕਰਾ ਲਿਓ, ਵੀ ਇਹਦਾ ਕਹਿ ਤਾ ਤਾਂ ਮਤਲਬ ਇਹਦਾ ਹੀ ਹੋਇਆ।
ਹਾਂਜੀ, ਵੀ ਇਹਦਾ ਬੱਚਾ ਜੀ।
ਹਾਂ,
ਤੇ ਜਿਹੜੀ ਲਾਇਬ੍ਰੇਰੀ ਦੀ ਮੀਟਿੰਗ ਦਾ ਕੀ ਚਾਰਜ ਹੈ?
ਲਾਇਬ੍ਰੇਰੀ ਦੀ ਮੀਟਿੰਗ ਦਾ ਸਰ 15,000 ਰੁਪਏ।
ਜਰਮਨ ਦਾ 20,000।
ਹਾਂਜੀ, ਜਰਮਨ ਦਾ 20,000 ਰੁਪਏ, ਇਹਦਾ ਵੀ।
ਥੋੜਾ ਦਿਖਾਓਗੇ?
ਹਾਂਜੀ ਬਿਲਕੁਲ। ਆ ਲੈ ਪੁੱਤ ਫੜੀ ਸ਼ੈਡੋ ਨੂੰ।
ਲਓ ਵੀ ਜਰਮਨ ਵੀ ਨਾਲ ਲੈ ਕੇ ਆਏ ਨੇ ਸਾਹਿਬ ਜੀ। ਆ ਦੇਖੋ, ਇਹ ਦੇਖੋ, ਇਹ ਵਰਮਾ ਜੀ ਦੇ ਡੌਗ ਨੇ।
ਬਰੂਨੋ।
ਜਿਵੇਂ ਇਹਨਾਂ ਦਾ ਸ਼ੈਡੋ ਤੁਸੀਂ ਦੇਖਿਆ ਆ, ਬਿਲਕੁਲ ਜੈਡ ਬਲੈਕ ਜਰਮਨ ਹੈ। ਤੇ ਇਹਦੀ ਕਿਹੜੀ ਲਾਈਨ ਹੈ ਜੀ?
ਇਹ ਰਿਚਰਡ ਬੋਲਟ ਦਾ ਸਨ ਹੈ ਜੀ।
ਰਿਚਰਡ ਬੋਲਟ ਦਾ ਸਨ ਹੈ ਇਹ।
ਹਾਂਜੀ, ਡਾਇਰੈਕਟ ਸਨ ਹੈ ਜੀ।
ਆਹ ਦੇਖੋ, ਬਹੁਤ ਵਧੀਆ ਕੁਆਲਿਟੀ ਆ। ਇਹ ਹੈਗਾ ਜਰਮਨ। ਤੇ ਦੂਜੇ ਪਾਸੇ ਤੁਸੀਂ ਲੈਬਰੇ ਦੇਖੋ,
ਨੋ,
ਆਹ ਦੇਖੋ ਜੀ, ਇਹ ਲੈਬਰੇ ਕੁਆਲਿਟੀ ਚੈੱਕ ਕਰੋ ਤੁਸੀਂ। ਆਹ ਦੇਖੋ, ਠੀਕ ਆ ਜੀ।
ਇਹ ਨੈਟਡ ਦਾ ਸਨ ਹੈ ਜੀ।
ਇਹਦਾ ਬੋਨ ਸਟਰਕਚਰ ਆ ਇਹਦਾ। ਇੱਧਰ ਦੇਖੋ, ਹੈਲੋ,
ਲੈ ਚੱਲ।
ਆਹ ਦੇਖੋ ਤੁਸੀਂ। ਤੇ ਵਰਮਾ ਜੀ, ਕਿਸੇ ਨੂੰ ਜ਼ਰੂਰਤ ਹੁੰਦੀ ਆ ਤੁਹਾਡੇ ਨਾਲ ਸੰਪਰਕ ਕਰਨਾ। ਬਹੁਤ ਸਾਰੀਆਂ ਗੱਲਾਂ ਲੋਕ ਕਰਨਾ ਚਾਹੁੰਦੇ ਆ ਵੀ ਆਹ ਗੱਲ ਵੀ ਪਤਾ ਕਰਨੀ ਸੀ ਜੀ, ਆਹ ਗੱਲ ਵੀ ਪੁੱਛਣੀ ਸੀ, ਵੀ ਕਿਸੇ ਨੇ ਜਾਣਕਾਰੀ ਹੋਰ ਲੈਣੀ ਹੁੰਦੀ ਆ ਸਾਡੇ ਤੋਂ ਇਲਾਵਾ ਜਿਹੜੀਆਂ ਮੈਂ ਇੰਨੀ ਗੱਲਾਂ ਸਾਂਝੀਆਂ ਕੀਤੀਆਂ, ਤੇ ਉਹਦੇ ਵਾਸਤੇ ਸੰਪਰਕ ਨੰਬਰ ਦਿਓ ਤੁਹਾਡਾ।
ਜੀ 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 ਜੀ। ਮੇਰਾ ਨੰਬਰ ਹੈਗਾ ਜੀ 97006 32000, 96006 32000।
ਰਿਪੀਟ ਕਰੋ। ਤੇ ਲੋਕੇਸ਼ਨ ਜੀ?
ਲੋਕੇਸ਼ਨ ਬਠਿੰਡਾ ਜੀ, ਮੈਂ ਲੋਕਲ ਬਠਿੰਡਾ ਦਾ ਵਸਨੀਕ ਹੈ ਜੀ।
ਜੀ
ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ, ਜਿੰਨੀ ਕਿ ਮੇਰੇ ਕੋਲ ਹੈਗੀ ਆ, ਮਿਸਗਾਈਡ ਕਰਨਾ ਨਹੀਂ ਕਿਸੇ ਨੂੰ, ਤੇ ਜਿੰਨੀ ਕੀ ਜਾਣਕਾਰੀ ਹੈਗੀ।
ਫੋਨ ਆ ਗਿਆ ਤੀ, ਦੁਬਾਰੇ ਪੁੱਛੋ ਨੰਬਰ, ਫੋਨ ਆ ਗਿਆ ਤੀ ਵਿੱਚ।
ਜੀ, ਅੱਛਾ। ਤੇ ਜਾਣਕਾਰੀ ਵਾਸਤੇ ਤੁਹਾਡਾ ਮੋਬਾਈਲ ਨੰਬਰ ਦੇ ਦਿਓ ਜੀ।
ਸਰ, ਜੇਕਰ ਕਿਸੇ ਨੇ ਡੌਗ ਦੇ ਰਿਲੇਟਡ ਗੱਲਬਾਤ ਕਰਨੀ ਹੈ ਜਾਂ ਕੋਈ ਸਟੱਡ ਸਰਵਿਸ ਲੈਣੀ ਹੈ ਜਾਂ ਕੋਈ ਪੱਪੀ ਪਰਚੇਜ਼ ਕਰਨਾ ਹੈਗਾ ਸਿਰਫ ਇਸ ਬਲੱਡ ਲਾਈਨ ਦਾ, ਤਾਂ ਉਹ ਕੰਟੈਕਟ ਕਰ ਸਕਦਾ ਗਾ 97006 32000, 32320 97006 32000।
ਰਿਪੀਟ ਕਰ ਦਿਓ। ਲੋਕੇਸ਼ਨ ਆਪਣੀ?
Location sir local Bathinda ਵਸਨੀਕ ਜੀ।
ਠੀਕ ਹੈ ਸਰ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੁਹਾਡੇ ਡੌਗ ਵੀ ਬਹੁਤ ਸੋਹਣੇ ਨੇ ਜੀ।
ਮੈਂ ਭੂਤ ਵੀ ਲਾਇਆ ਜੀ।
ਅੱਛਾ ਜੀ, ਆਹ ਦੇਖੋ, ਇੱਧਰ ਲਾਇਓ।
ਕਹਿੰਦੇ ਨਾ
ਕਹਿੰਦੇ ਨਜ਼ਰ ਬਹੁਤ ਬੁਰੀ ਹੁੰਦੀ ਹੈ, ਵਰਮਾ ਜੀ ਨੇ ਭੂਤ ਵੀ ਲਾ ਰੱਖਿਆ ਵੀ ਇੱਧਰ ਮਾੜੀ ਨਜ਼ਰ ਲੈ ਕੇ ਨਾ ਆਈਂ ਭਾਈ, ਤੈਨੂੰ ਭੂਤ ਚਿੰਬੜ ਜੂਗਾ।
ਹਾਂ, ਆ ਸੈਟਅਪ ਲਾਇਆ ਜੀ, ਆ ਪੂਰਾ ਸੈਟਅਪ ਤੁਸੀਂ ਦਿਖਾ ਸਕਦੇ ਹੋ।
ਹਾਂਜੀ, ਆਹ ਸੈਟਅਪ ਦੇਖ ਲਓ ਪੂਰਾ ਤੇ
ਤਾਂ ਜੇ ਰੱਖਣਾ ਹੈ ਤਾਂ ਸ਼ੌਂਕ ਨਾਲ ਹੀ ਰੱਖਣਾ ਹਨਾ, ਜਿਸ ਦਿਨ ਸ਼ੌਂਕ ਖਤਮ ਹੋ ਗਿਆ।
ਬਿਲਕੁਲ ਸ਼ੌਕ ਨਾਲ ਹੀ ਆ। ਬਹੁਤ ਵਧੀਆ। ਦੇਖੋ, ਡੌਗ ਸ਼ੋਅ ਦੇ ਵਿੱਚ ਤੁਸੀਂ ਹੋਰ ਵੀ ਬਹੁਤ ਡੌਗ ਦੇਖੇ, ਕਿਸੇ ਨੇ ਟੇਬਲ ਤੇ ਬੈਠਾ, ਕਿਹਦਾ ਕਿੱਦਾਂ ਬਹੁਤ ਸੋਹਣਾ ਇੱਕ ਘਰ ਵਾਂਗੂ ਬਣਾ ਕੇ ਰੱਖਿਆ ਇਹਨਾਂ ਨੇ।
ਹਾਂ ਜੀ, ਬਿਲਕੁਲ।
ਤੇ ਬਿਲਕੁਲ ਕਿ ਇਦਾਂ ਜਿਵੇਂ ਘਰ ਦੀ ਬਾਉਂਡਰੀ ਹੁੰਦੀ ਆ, ਉਦਾਂ ਇਹਨਾਂ ਨੂੰ ਫੀਲ ਨਹੀਂ ਹੋ ਰਿਹਾ ਵੀ ਅਸੀਂ ਕੇਜ ਦੇ ਵਿੱਚ ਆ। ਤਾਂ ਬਹੁਤ ਵਧੀਆ ਲੱਗਿਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦਿੱਤਾ ਸਾਨੂੰ, ਤੇ ਫਿਰ ਕਿਸੇ ਦਿਨ ਮਿਲਾਂਗੇ।
Thank you,
ਧੰਨਵਾਦ ਜੀ।
thank
ਕਿਸੇ ਨੂੰ ਵੀ ਜ਼ਰੂਰਤ ਆ ਵੀ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਬੱਚਾ ਵੀ ਇਹਨਾਂ ਕੋਲੋਂ ਮਿਲ ਜਾਂਦਾ ਹਸਕੀ ਦਾ, ਤੇ ਲਾਇਬ੍ਰੇਰੀ ਵਗੈਰਾ ਦੀ ਮੀਟਿੰਗ ਲੈਣੀ ਹੈ ਜਰਮਨ ਦੀ, ਉਹ ਵੀ ਤੁਹਾਨੂੰ ਇਹਨਾਂ ਕੋਲੋਂ ਮਿਲ ਜਾਊਗੀ ਜੀ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
thank.